ਮੇਰੇ ਮੁੰਡੇ ਦਾ ਜੀ ਹੈਗਾ ਜੀ ਬਰਥਡੇ। ਆਹ ਦੇਖੋ ਜੀ, ਤਿੰਨ ਸਾਲ ਦਾ ਮੇਰਾ ਪੁੱਤ ਹੋ ਗਿਆ ਵਾ। ਤੇ ਇਹ ਦੇਖੋ ਕੀ ਕਰਦਾ, ਉਹ ਕੀ ਕਰਦਾ ਤੁਸੀਂ? ਹੈਲੋ ਨਿਧੀ, ਇਹ ਤਿਆਰੀਆਂ ਸ਼ਿਆਰੀਆਂ ਹੋ ਗਈਆਂ, ਫੋਨ ਤੇ ਲੱਗੇ ਹੋਏ ਆ ਮਹਾਰਾਜ। ਕੇਕ ਕਦੋਂ ਕੱਟਣਾ? ਉਹ ਮੇਰੇ ਪੁੱਤਰ ਦਾ ਬਰਥਡੇ ਆ ਗਿਆ। ਨਿਧੀ ਚਾ ਹੈਲੋ ਕਰਦੇ ਸਾਰਿਆਂ ਨੂੰ, ਹਾਏ ਤੇ ਕਰਦੇ ਫੇ। ਨਹੀਂ, ਹੁਣ ਵਾ ਫੋਨ ਤੇ ਦੁਆਲੇ ਲੱਗੀ ਆ। ਤੇ ਲੋ ਜੀ, ਆਹ ਸਜਾਵਟ ਹੋ ਗਈ ਆ ਜੀ।
ਹਾਂ, ਆ ਰੇ ਕਾਕਾ।
ਪੀਕਾਬੂ ਓਏ
ਨੀਰੀ ਬੋ ਪੇ ਕਰ।
ਨਹੀਂ ਕਿੱਦਾਂ
ਪੀਕਾਬੂ, ਖੁਸ਼ੀ ਨੂੰ ਕਰਦੇ, ਖੁਸ਼ੀ ਨੂੰ ਪੀਕਾਬੂ।
ਨਿਧੀ?
ਚਲ ਕਰ ਪੀਕਾਬੂ।
ਤੁਸੀਂ ਕੀ ਕਰਦੇ ਆ?
ਸਿਮਰਨ ਨੇ ਮੈਂ ਇੱਦਾਂ ਪਿੱਛਾ ਨਹੀਂ ਤੇ ਇੱਦਾਂ ਪੁੱਠਾ ਪੁੱਤ, ਇੱਦਾਂ ਫੜੋ, ਇੱਦਾਂ ਇੱਦਾਂ। ਇਹ ਇੱਧਰ ਫੜਾ ਦੇ, ਇੱਧਰ ਖੜੀ ਕਰ, ਇੱਥੇ ਇੱਥੇ ਖੜੀ ਕਰ ਦੇ। ਨਹੀਂ ਕਰਦੀ, ਕੋਈ ਨਹੀਂ, ਫੇਕ ਕੇ ਮਾਰ ਦੋ। ਉਹ ਲਾਈਟਰ ਲੈ ਲਾ। ਤੂੰ ਖੜੀ ਰਹਿ ਗੁਰਸਿਮਰਨ ਹੁਣ। ਲੈ ਲਾ, ਰੁਕ ਜਾ, ਕੱਟ ਦੇ। ਉਹ ਲਾਉਣੀ ਸੀ, ਉਹ ਲਾਓ ਪਹਿਲਾਂ ਦੂਸਰੀ ਥ੍ਰੀ ਵਾਲੀ ਵੀ।
ਨਹੀਂ ਅੜੀ ਲੈਣ
Happy birthday to
ਆ ਜਾ,
Happy birthday to you. Happy birthday to you.
ਚਲੋ
ਚਲੋ,
ਚਲੋ ਚਲੋ, ਆ ਵੀ ਭਜਾ, ਆ ਵੀ ਭਜਾ ਦੋ ਫੂਕ ਮਾਰ ਕੇ।
ਆ ਜਾਓ।
ਆਪੇ ਕੱਟ ਲੈਣਾ ਨੇ, ਆਪੇ ਕੱਟ ਲੈਣਾ।
ਇੱਦਾਂ ਕਰ ਨਹੀਂ ਤੇ ਅੱਧੀ ਕਰਨੀ ਹੈ ਨਾ, ਫੂਕ ਬੰਦੇ ਨਹੀਂ।
ਨਾ, ਏਦਾਂ ਹੀ ਹੱਥ ਨਾਲ ਕਰ ਮਾਰ ਦੋ। ਚੱਲ, ਹੈਪੀ ਬਰਥਡੇ।
ਗੁਰਸਿਮਰਨ ਇੱਧਰ ਆ, ਆਇਆ ਹਰਗੁਣ। ਚੱਲ ਦੇ ਪਾ ਨੂੰ।
ਹੁਣ ਦੇ ਦੋ।
ਦੇ ਭਾਣੇ ਵੇ ਬਾਣੀ ਨੂੰ। ਚੱਲ ਬਸ ਬਸ
ਔਰ ਔਰ ਬਾਅਦ ਚ, ਬਾਅਦ ਚ
ਚੱਲ
ਬਸ, ਬਾਣੀ ਨਹੀਂ ਲੈਣਾ ਉਹਨੂੰ।
ਨਹੀਂ ਪਾਉਂਦੇ।
ਬਾਣੀ ਦੇ ਮੂੰਹ ਚ ਮਾਰੇ ਪਾਣੀ ਦੇ।
ਪਾਣੀ ਮੈਂ ਦੇ, ਪਾਣੀ ਮੈਂ ਦੇ। ਇਹ ਆ ਚੱਲ ਆ ਗਈ।
ਚੱਲ ਗੁਰਸਿਮਰਨ ਰਹਿ ਗਈ।
ਉਹ ਗੁਰਸਿਮਰਨ ਹੈ, ਗੁਰਸਿਮਰਨ ਰਹਿ ਗਈ ਆ।
ਆ ਲੈ ਗੁਰਸਿਮਰਨ, ਆ ਲੈ ਗੁਰਸਿਮਰਨ ਦਾ।
ਗੁਰਸਿਮਰਨ ਦੂਏ ਚਮਚੇ, ਦੂਆ ਦੂਆ ਸਪੂਨ ਲੈ ਲਾ। ਚੱਲ ਗੁਰਸਿਮਰਨ ਨੂੰ ਦੇ। ਚੱਲ ਗੁਰਸਿਮਰਨ ਲੈ।
ਗੁਰਸਿਮਰਨ, ਲਓ ਜੀ, ਆਜੋ ਆਜੋ ਆਜੋ, ਮੇਰੇ ਪੁੱਤ, ਲੈ ਖਾ ਲਾ। ਫੋਟੋ ਖਿੱਚਦੇ ਮੋਟੂ।
ਹੋਰ
ਹਾਏ ਬਾਬਾ, ਚਲੋ ਠੀਕ ਆ, ਚਲੋ ਬਸ ਹੁਣ ਉੱਠੋ।
ਠੀਕ ਆ, ਠੀਕ ਆ।
ਉਹ ਕਹਿੰਦੀ ਹੋਰ।
ਤੇ ਹੋਰ ਖਾ ਲਾ, ਹੋਰ ਖਾ ਲਾ।
ਤੇ ਲੋ ਜੀ, ਬਰਥਡੇ ਸੈਲੀਬ੍ਰੇਟ ਹੋਇਆ ਨਿਧੀ ਦਾ। ਤੇ ਦੇਖੋ ਲੋ ਜੀ, ਗਿਫਟ ਵਗੈਰਾ ਤੇ ਕੇਕ ਜਲਦੀ ਕੱਢਦਾ ਬੱਚਿਆਂ ਦੇ ਨਾਲ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਕੁ ਕਿੰਨੀ ਕਿੰਨੀ ਜਲਦੀ ਜਲਦੀ। ਦੇਖੋ ਗਿਫਟ ਖੋਲਦੀ ਪਈ ਆ ਆਪਣਾ। ਦੇਖੋ ਨਿਧੀ, ਖੋਲੋ ਜਲਦੀ ਜਲਦੀ ਗਿਫਟ ਖੋਲੋ, ਚਲੋ। ਹੈਂ ਬਾਣੀ ਭੈਣ ਨੂੰ ਖੋਲ ਖੋਲ ਬਾਦੀ ਖੋਲ ਦੇ ਕੋਈ। ਖੋਲੋ ਖੋਲੋ ਖੋਲੋ। ਤੇ ਨਿਧੀ ਨੂੰ ਮਿਲ ਗਿਆ ਗਿਫਟ। ਨਿਧੀ ਕਿੱਦਾਂ ਕਹਿੰਦਾ, ਕੀ ਕਹਿੰਦਾ ਇਹ? Happy birthday to you ਬੋਲਦੇ ਪਏ ਆ। ਲੋ, ਨਿਧੀ ਨੂੰ ਮਿਲ ਗਿਆ ਗਿਫਟ। ਹਾਂ, ਜੋਨੀ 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 ਜੋਨੀ, ਬਹੁਤ ਸੁੰਦਰ ਹੈ। ਨੋ ਨਿਧੀ ਬਸ ਉਹਨਾਂ ਤੇ ਲੱਗੀ ਹੈ ਖਿਡੌਣੇ ਦੇ ਨਾਲ।
ਹਾਂਜੀ।
ਖੁਸ਼ੀ ਨੂੰ ਕਰਦੇ, ਖੁਸ਼ੀ ਨੂੰ ਪੀਕਾਬੂ।
ਨਿਧੀ।
ਚਲ ਕਰੋ ਪੀਕਾਬੂ। ਹਾਂ, ਪੀਕਾਬੂ ਕਰਦੇ, ਪੀਕਾਬੂ।
ਇਹ ਕੀ ਕਰਦੇ ਆ?
ਚਲੋ ਵੀਡੀਓ।